ਲੈ ਕੁੜੇ, ਆਹ ਕਿੱਥੋਂ ਤੁਰੀ ਆਉਣ ਡਈ ਓ। ਮਸਾਲੇ ਲਾਉਣ ਆਉਂਦੀ ਹੋਣੀ ਆ, ਪਤਾ ਲੱਗ ਗਿਆ ਹੋਣਾ ਵਾ ਵੀ ਸਨੀ ਹੁਣੀ ਆ ਗਏ ਇੱਧਰ।
ਪ੍ਰਭ, ਕੀ ਕੀ ਕਰਨ ਡਈ ਆ?
ਹਾਂਜੀ, ਕੁਛ ਨਹੀਂ। ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ ਪੁੱਤ।
ਆ ਜਾਓ, ਬਹਿ ਜਾਓ।
ਬੈਠੀ।
ਹੋਰ ਸੁਣਾਓ, ਕਿੱਦਾਂ ਸਿਹਤਾਂ?
ਠੀਕ ਵਾ ਪੁੱਤ, ਸਿਰ ਸਿਹਤਾਂ ਠੀਕ ਵਾ।
ਕੀ ਕਰਦੇ ਆਏ ਜੇ?
ਇਸ ਤਰ੍ਹਾਂ ਮੈਂ ਬੈਠੀ ਆ ਤੇ ਮੈਂ ਮੈਂ ਪ੍ਰਭ ਕੋਲ ਜਾ ਕੇ ਆਵਾਂ। ਮੈਨੂੰ ਪਤਾ ਲੱਗਾ ਹੈਗਾ ਵੀ ਤੁਹਾਡੇ ਘਰ ਤੂੰ ਫੇਰ ਆਪਣੇ ਘਰ ਵਾੜ ਲਈ ਸ਼ਨੀ ਹੋਣੀ।
ਅੱਛਾ। ਆਹੋ ਤਾਈ ਜੀ, ਮੈਂ ਕਾਹਦੇ ਵਾੜਨੇ ਸੀਗੇ, ਬਸ ਏਦਾਂ ਹੀ ਆ, ਧੱਕੇ ਨਾਲ ਹੀ ਆ ਗਏ ਫੇਰ।
ਹੂੰ। ਆ ਮੈਂ ਕੱਲ ਆਈ ਨੀ, ਮੈਂ ਕਿਹਾ ਦਲਜੀਤ ਕੱਲੀ ਫਿਰਨ ਡਈ ਆ ਤੇ ਪ੍ਰਭ ਨਹੀਂ ਦਿਸਣ ਡਈ ਕਿਤੇ।
ਹਮ। ਉਹ ਨਹੀਂ ਨਹੀਂ ਤਾਈ ਜੀ, ਮੈਂ ਵੀ ਗਈ ਸੀ ਕਿਤੇ।
ਹੂੰ।
ਹਾਂ, ਤੇ ਬਸ ਹੁਣੇ ਆਈ ਆ।
ਹੁਣ ਤੇਰੇ ਨਾਲ ਕਰਾਉਂਦੀ ਕੋਈ ਕੰਮ ਥੋੜਾ ਥੋੜਾ ਬਹੁਤਾ ਕਿ ਨਹੀਂ?
ਸਵਾਹ ਕਰਾਉਂਦੀ ਕੰਮ, ਉਹੀ ਹਾਲ ਵਾ ਜਿਹੜੇ ਪਹਿਲਾਂ ਸੀਗੇ, ਉਦਾਂ ਹੀ ਬਸ।
ਹੂੰ। ਬੈਠੀ ਰਹਿੰਦੀ ਉਸ ਤਰ੍ਹਾਂ ਹੀ।
ਤੇ ਜਦੋਂ ਕਿਸੇ ਨੇ ਆਏ ਨਾ, ਉਦੋਂ ਗਾੜੀ ਹੋ ਹੋ ਕੇ ਭੁੜਕਣਾ ਵਾ, ਟੱਪਣਾ ਵਾ ਕਿ ਸਭ ਕੁਝ ਮੈਂ ਹੀ ਕਰਦੀ ਆ, ਬਸ ਸਾਰਾ ਸਮਾਨ ਮੈਂ ਹੀ ਸਿਰ ਤੇ ਚੁੱਕਿਆ ਵਾ, ਇਹ ਤੇ ਘਰ 'ਚ ਵਿਹਲੀ ਤੁਰੀ ਫਿਰਦੀ ਆ।
ਹੂੰ। ਹੂੰ। ਅੱਛਾ।
ਆ ਇਹ ਸਾਰਾ ਜਿਹੜਾ ਪੁਆੜਾ ਵਾ ਨਾ ਭੂਆ ਤਾਈ ਜੀ, ਇਹ ਹੋਇਆ ਭੂਆ ਦਾ।
ਉਹ ਹਾਂਜੀ। ਦੱਸ, ਉਹਨੇ ਚੰਗਾ ਨਹੀਂ ਕੀਤਾ ਕੰਮ।
ਆ ਉਹਨੇ ਨੀ ਚੰਗਾ ਕੀਤਾ ਕੰਮ ਇਹ।
ਹਾਂਜੀ।
ਨਨਾਣ ਮੇਰੀ ਨੇ ਤੇ ਮੇਰਾ ਬਥੇਰਾ ਸਾਥ ਦਿੱਤਾ, ਤੇ ਪਰ ਉਹਦੀ ਵਿਚਾਰ ਦੀ ਕੋਈ ਵਾਹ ਪੇਸ਼ ਨਹੀਂ ਚੱਲਣ ਦਿੱਤੀ।
ਤੇ ਹੂੰ। ਹਾਂ, ਨਹੀਂ ਭੂਆ ਨੇ ਮਾੜਾ ਕੀਤਾ ਨਾ।
ਆ ਤਾਈ ਜੀ, ਕੁੜੀਆਂ ਵਾ ਚੱਲ ਤੇ ਘਰ ਦੀਆਂ ਹਨਾ, ਤੇ ਚਲੋ ਠੀਕ ਆ, ਉਹਨਾਂ ਦਾ ਇਸਤੇਮਾਲ ਕਰੀਦਾ ਵਾ ਹਨਾ, ਮੰਨੀ ਦੀ ਆ ਸਾਰੀ ਗੱਲ, ਪਰ ਇਹ ਥੋੜੀ ਵੀ ਹਰ ਕੰਮ 'ਚ ਧੱਕਾ ਹੀ ਕਰੀ ਜਾਓ, ਧੱਕਾ ਹੀ ਕਰੀ ਜਾਓ।
ਹਾਂਜੀ। ਹਾਂ ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂ, ਨਹੀਂ ਨਾ ਚੰਗਾ ਨਹੀਂ ਕੀਤਾ ਉਹਨੇ।
ਆ ਇਹ ਭੂਆ ਨੇ ਬਹੁਤ ਧੱਕਾ ਕੀਤਾ ਸਾਡੇ ਨਾਲ, ਸਾਡੀ ਇੱਕ ਨਹੀਂ ਸੁਣੀ, ਸਾਰੀਆਂ ਉਹਨਾਂ ਦੇ ਸੁਣੇ, ਵਿਚਾਰਾ ਸੰਨੀ, ਵਿਚਾਰੀ ਦਲਜੀਤ, ਕਿਤੇ ਪਤਾ ਨਹੀਂ ਕੀ ਮਨ ਘੜਤ ਕਹਾਣੀਆਂ ਬਣਾ ਬਣਾ ਕੇ ਉਹਨੂੰ ਦੱਸਦੇ ਗਏ ਆ, ਉਹਦੇ ਕੰਨੀ ਪਾਉਂਦੇ ਰਹੇ ਆ, ਆਹ ਕੰਨ ਭਰਦੇ ਰਹੇ ਆ।
ਹਾਂਜੀ। ਹੂੰ। ਉਹ ਹੀ ਪਾਉਂਦਾ ਕੰਨ ਭਰਤੇ ਉਹਦੇ। ਪਰ ਤੁਸੀਂ ਆਪਣੇ ਘਰ ਨਹੀਂ ਵਾੜਨਾ ਹੁਣ, ਕੱਢੇ ਤੇ ਕੱਢੇ ਰਹਿਣ ਦਿੰਦੇ।
ਹਾਏ ਹਾਏ ਤਾਈ ਜੀ, ਮੈਂ ਤੇ ਬਥੇਰੀ ਵਾਹ ਲਾਈ ਆਪਣੀ, ਪਰ ਮੇਰੀ ਤੇ ਨਾ ਕਿਸੇ ਨੇ ਨਹੀਂ ਸੁਣੀ, ਨਾ ਮੇਰੇ ਘਰ ਵਾਲੇ ਨੇ ਸੁਣੀ।
ਉਹ ਦੱਸਿਆ ਕਿ ਤੇ ਤੇਰੀ ਤੇ ਮੈਂ ਤੇਰੀ ਤੇ ਕੋਈ ਮੰਨਦਾ ਹੀ ਨਹੀਂ ਘਰ।
ਨਾ ਉਹੀ ਤੇ ਪਤਾ ਹੀ ਆ ਤੁਹਾਨੂੰ ਕਿ ਉਹੀ ਤੇ ਗੱਲ ਵਾ, ਤੁਹਾਨੂੰ ਪਤਾ ਹੀ ਆ ਫਿਰ ਸਾਰੀ ਗੱਲ ਦਾ ਤਾਈ ਜੀ।
ਜਿਹੜਾ ਨਾਲ ਦਾ ਉਹ ਵੀ ਨਹੀਂ ਤੇਰੀ ਸੁਣਦਾ। ਕੋਈ ਵੜਤ ਨਹੀਂ ਘਰ 'ਚ ਹੈਗੀ। ਤੇ ਤਾਂ ਹੀ ਫਿਰ ਉਹਨਾਂ ਦਾ ਜ਼ੋਰ ਪੈਂਦਾ ਵਾ।
ਆਹੋ, ਜੇ ਇਹ ਗੱਲ ਮੰਨਦੇ ਹੁੰਦੇ ਮੇਰੀ ਤੇ ਕਿਸੇ ਦੀ ਕੀ ਹਿੰਮਤ ਸੀ, ਕਿਸੇ ਦੀ ਕੀ ਜ਼ਰੂਰਤ ਸੀ, ਆਪਣੇ ਮਨਾ ਲੈਂਦੇ।
ਇਹਨੇ ਕਿਹੜਾ ਪੁੱਛਣਾ ਵਾ। ਹਾਂਜੀ। ਆਹ ਕਿਸੇ ਦੀ ਕੀ ਨਹੀਂ ਇਸ ਤਰ੍ਹਾਂ ਇਸ ਤਰ੍ਹਾਂ ਕਰਨ ਦੀ।
ਆਹੋ, ਪਰ ਚਲੋ ਹੁਣ ਜੋ ਹੋ ਗਿਆ।
ਕੀ ਕਰਨਾ ਹੋਇਆ ਪੁੱਤ ਫਿਰ ਹੁਣ ਕੀ ਕਰਨਾ ਹੋਇਆ?
ਹਾਂ, ਆਂਦੇ ਆ ਵੀ ਘਰ ਬਣ ਜਾਣਾ ਸਨੀ ਦਾ ਤੇ ਓਨਾ ਚਿਰ ਇੱਧਰ ਰੱਖੋ, ਵੇਖੋ ਹੁਣ ਕਦੋਂ ਬਣਦਾ ਘਰ।
ਹੂੰ। ਹਾਂਜੀ। ਬਣੂਗਾ ਤੇ ਫੇਰ ਹੀ ਆ ਨਾ।
ਆ ਮੈਂ ਤੇ ਕਿਹਾ ਸੀਗਾ ਵੀ ਚੱਲ ਕਮਰਾ ਬਾਹਰ ਵਾਲਾ ਵਾ ਤੇ ਇੱਧਰੋਂ ਬਾਹਰ ਨਿਕਲ ਜਾ ਕਰਨ ਤੇ ਇੱਧਰ ਹੀ ਵੜ ਜਾ ਕਰਨ।
ਆ ਵੀ ਇੱਥੇ ਇੱਥੇ ਤੁਸੀਂ ਰਹੋ।
ਉਹ ਆਂਦੇ ਨਾ ਨਾ, ਉੱਥੇ ਵਿਚਕਾਰ ਵਾੜਨਾ, ਜਿਹੜਾ ਪਹਿਲਾਂ ਹੀ ਉਹੀ ਕਮਰਾ ਦੇਣਾ ਵਾ, ਉਹੀ ਰਸੋਈ ਵਰਤਣੀ ਆ।
ਦੱਸ।
ਤੇ ਕੀ ਕਰਦੀ ਫਿਰ ਮੈਂ, ਮੇਰੇ ਕੋਈ ਵਾਹ ਪੇਸ਼ੀ ਨੀ ਚੱਲੀ।
ਨਹੀਂ ਨਾ ਉਹ ਨਹੀਂ ਨਹੀਂ ਉਹ ਨਹੀਂ ਨਾ ਪੁੱਤ ਚੰਗਾ ਕੀਤਾ ਨਾ ਕੰਮ।
ਹਾਂ,
ਵਿੱਚ ਵਾੜਨਾ ਨਹੀਂ ਚਾਹੀਦਾ ਹੁਣ ਤੈਨੇ ਵੀ ਚਲ ਗਏ ਚਲ ਗਏ ਰਹਿੰਦੇ।
ਉਹ ਗੱਲ ਵਾ, ਮੈਂ ਕਿਹੜਾ ਘਰੋਂ ਕੱਢੇ ਸੀਗੇ, ਗਏ ਤਾਂ ਆਪਣੀ ਮਰਜ਼ੀ ਨਾਲ ਸੀਗੇ।
ਹਾਂਜੀ। ਆਪਣੇ ਨਾਲ ਗਏ ਸੀ ਨਾ, ਉਦੋਂ ਨਾ ਜਾਂਦੇ।
ਆ ਤੇ ਕੰਨ ਉਹੀ ਗੱਲ ਵਾ, ਨਾ ਜਾਂਦੇ ਕੀ ਕਰਨ ਗਏ ਸੀਗੇ?
ਉਦੋਂ ਨਾ ਜਾਂਦੇ।
ਤੇ ਉਹ ਜਿਹੜੀ ਭੂਆ ਵਾ, ਉਹਨੇ ਲਿਆ ਕੇ ਤੇ ਮੇਰੇ ਸਿਰ ਤੇ ਚੜਾਤੇ ਆ ਫੇਰ।
ਉਦੋਂ ਨਾ ਜਾਂਦੇ। ਭੂਆ ਜਿਹੜੀ ਕਿ ਉਹ ਬੜੀ ਪੁਆੜੇ ਪਾਉਣੀ ਆ।
ਬਹੁਤ ਜ਼ਿਆਦਾ ਤਾਈ ਜੀ, ਗੱਲ ਛੱਡ ਹੀ ਦੋ ਤੁਸੀਂ।
ਉਹ ਮੈਂ ਆਪੇ ਸਿਆਣ ਆ ਚੰਗੀ ਹੋਈ ਜੋ ਵੀ ਉਹ ਦੱਸਿਆ ਵੀ ਤੂੰ ਚੰਗੀ ਚੰਗੀ ਗੱਲ ਵੀ ਤੂੰ ਸਿਆਣੀ ਬਿਆਣੀ ਹੈਗੀ ਆ ਤੇ ਚੰਗੀ ਗੱਲ ਕਰ ਕੋਈ।
ਮੈਂ ਤੇ ਕਿਹਾ ਨਿਊਜ਼ੀਲੈਂਡ ਗਈ ਉੱਥੇ ਚੰਗੀ, ਇਹ ਹਰੇ ਕਿੱਥੋਂ ਆ ਗਈ ਫੇਰ ਇੱਥੇ। ਹਾਂ, ਪਤਾ ਨੀ ਕਿੱਥੋਂ ਪਤਾ ਲੱਗ ਜਾਂਦਾ ਇਹਨੂੰ। ਸਾਂਝੀ ਗੱਲ ਕਰ, ਸਾਂਝੀ ਧੀ ਆ ਤੂੰ, ਪਰ ਸਾਡੀ ਨੀ ਗੱਲ ਕੀਤੀ।
ਆ ਸਾਂਝੀ ਗੱਲ ਕਰ ਦੋਵਾਂ ਦੀ। ਦੋਵਾਂ ਦੀ ਗੱਲ ਕਰ ਤੂੰ।
ਆ ਸਾਡੀ ਨੀ ਕੋਈ ਗੱਲ ਕੀਤੀ।
ਦੋਵਾਂ ਦੀ ਸੁਣ ਵੀ ਕਿਹਦੀ ਗਲਤੀ ਆ, ਕਿਹਦੀ ਵਿੱਚ ਕਸੂਰ ਵਾ, ਕੀ ਕਰਨ ਲੱਗੇ ਨਹੀਂ ਕਰਨ ਮੈਂ। ਇੱਕੇ ਜਾਣੇ ਨੂੰ ਦਬਾਈ ਜਾਣਾ, ਇੱਕੇ ਜਾਣੇ ਨੂੰ ਦਬਾਈ ਜਾਣਾ।
ਨਾ ਨਾ, ਬਸ। ਆ ਤੇ ਦਬਾਉਂਦੇ ਤਾਂ ਹੀ ਨਾ, ਤੇ ਜੇ ਮੇਰਾ ਟੱਬਰ ਮੇਰੇ ਵੱਲ ਨਹੀਂ, ਮੁੰਡਾ ਵਾ ਤੇ ਉਹ ਚਾਚਾ ਚਾਚਾ ਕਰਦਾ ਸੀ, ਜੇ ਘਰ ਵਾਲਾ ਸੀ ਤੇ ਉਹ ਕਰਦਾ ਸੀ ਮੇਰਾ ਭਰਾ ਮੇਰਾ ਭਰਾ, ਤੇ ਮੇਰੀ ਕਿਹਨੇ ਸੁਣਨੀ ਸੀਗੀ, ਰੌਲਾ ਤਾਂ ਚ ਮੈਂ ਹੀ ਪਾਉਂਦੀ ਸੀਗੀ।
ਵੱਲ ਹੁੰਦਾ ਤੇ। ਹਾਂਜੀ। ਹਾਂਜੀ। ਤਾਂ ਹੀ ਨਹੀਂ ਸੁਣੀ ਕਿਸੇ ਨੇ ਕਿ।
ਆ ਚੱਲ ਹੋ ਜੇ ਹੋ ਗਏ ਇਕੱਠੇ ਆ ਹੁਣ ਕੰਮ।
ਹਾਂਜੀ। ਚਲੋ ਅੱਛਾ ਪੁੱਤ, ਫਿਰ ਕੀ ਕਰਨਾ ਹੋਇਆ?
ਹਾਂ, ਚਲੋ
ਜਦੋਂ ਨਹੀਂ ਕੋਈ ਸੁਣਦਾ ਕਿਸੇ ਦੀ ਤੇ ਕੀ ਕਰਨਾ ਆ ਫਿਰ।
ਚਲੋ ਕੋਈ ਨਹੀਂ, ਚਲ ਬੈਠੋ ਤੁਸੀਂ, ਮੈਂ ਚਾਹ ਬਣਾ ਕੇ ਲਿਆਵਾਂ।
ਚਲੋ ਕੋਈ ਨੀ ਪੁੱਤ, ਮੈਂ ਚਾਹ ਹੁਣੇ ਪੀ ਕੇ ਆਈ ਆ।
ਬਹਿ ਜਾਓ, ਘੁੱਟ ਘੁੱਟ ਬਣਾ ਲਿਆਉਂਦੀ ਆ।
ਨਹੀਂ ਨਹੀਂ, ਚਾਹ ਦੀ ਲੋੜ ਨਹੀਂ ਕੋਈ ਵੀ।
ਹਾਂ,
ਮੇਰਾ ਜੀ ਕਰੇ ਮੈਂ ਵੇਖ ਕੇ ਆਵਾਂ ਪ੍ਰਭ ਨੂੰ ਵੀ ਮੈਂ ਕੱਲ ਗਈ ਤੇ ਮੈਨੂੰ ਟੱਕਰੀ ਨਹੀਂ ਘਰ, ਤਾਂ ਅੱਜ ਵੇਖਾਂ ਘਰ ਵਾ ਕਿ ਨਹੀਂ।
ਚਲ ਵਧੀਆ ਕੀਤਾ।
ਪ੍ਰਭ ਥੋੜਾ ਦਿਸਣ ਨਹੀਂ ਡਈ ਮੈਨੂੰ ਘਰ, ਦਲਜੀਤ ਕਿੱਥੇ ਗਈ ਅੱਜ?
ਹਾਂਜੀ ਤਾਈ ਜੀ। ਦਿਸਣੀ ਕੀ ਹੈ ਤਾਈ ਜੀ, ਘਰ ਹੋਵੇ ਤੇ ਦਿਸੇ।
ਹਾਂ, ਕਿੱਥੇ ਗਈ ਆ ਉਹ?
ਕੀ ਪਤਾ ਕਿੱਥੇ ਗਏ ਆ।
ਫਿਰਦੀ ਰਹਿੰਦੀ ਆ ਉਹ?
ਹਾਂ, ਦੋਵਾਂ ਜੀਆਂ ਨੂੰ ਖੰਭ ਲੱਗੇ ਆ, ਫੜਦੇ ਮੋਟਰਸਾਈਕਲ ਕਦੀ ਐ ਨੂੰ ਕਦੀ ਐ ਨੂੰ, ਤੇ ਨਾਲੇ ਕਹਿੰਦੇ ਸਾਡਾ ਕਿਹੜਾ ਕੋਈ ਖਰਚਾ ਵਾ, ਅਸੀਂ ਕਿਹੜਾ ਕੋਈ ਜਾਂਦੇ ਆਉਂਦੇ ਕਿਤੇ।
ਹਾਂਜੀ। ਨਾ ਰੋਟੀ ਨਹੀਂ ਖਾਂਦੇ ਉਹ, ਖਰਚਾ ਨਹੀਂ ਉਹਨਾਂ ਦਾ।
ਨਾ ਨਾ, ਇਹ ਤੇ ਕਿਸੇ ਨਾਂ ਵਿੱਚ ਹੀ ਨਹੀਂ ਆ, ਤੇ ਬਸ ਤੁਰੇ ਰਹਿੰਦੇ ਆ ਰੋਜ਼ ਕਿਤੇ ਨਾ ਕਿਤੇ।
ਫਿਰ ਫਿਰ ਨੂੰ ਫਿਰ ਨੂੰ ਬੜੇ ਸ਼ੇਰ ਵਾ ਉਹ, ਤੇ ਘਰ ਨਹੀਂ ਖਲੋ ਸਕਦੇ ਵੀ ਕੁਛ ਕਰਨਾ ਵੀ ਹੈਗਾ ਘਰ।
ਨਾ ਕਿਤੇ ਦੱਸਣਾ ਨਾ ਕਿਤੇ ਪੁੱਛਣਾ ਵੀ ਵੱਡੇ ਘਰ 'ਚ ਵਾ ਤੇ ਦੱਸ ਹੀ ਜਾਈਏ ਵੀ ਅਸੀਂ ਫਲਾਣੀ ਥਾਂ ਚੱਲੇ ਆ।
ਹਾਂ, ਵੀ ਕਿੱਥੇ ਗਏ, ਕਿੱਥੇ ਗਏ, ਕਿੱਥੋਂ ਆਏ ਆ, ਦੱਸਣਾ ਨਹੀਂ ਕੁਛ ਵੀ।
ਆਹ ਪਰ ਨਾ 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 ਤਾਈ ਜੀ, ਬਸ ਏਦਾਂ ਚੁੱਪ ਚੁਪੀਤੇ ਨਿਕਲ ਜਾਂਦੇ ਆ।
ਚੰਗਾ ਚੰਗਾ ਪੁੱਤ, ਫਿਰ ਮੈਂ ਜਾਨੀ ਆ, ਹੁਣ ਮੇਰੀ ਦਵਾਈ ਦਾ ਟਾਈਮ ਹੋਇਆ, ਮੈਂ ਫੇਰ ਨਾਲ ਵੇਖੂੰ ਕਿਸੇ ਦਿਨ।
ਚਲੋ ਠੀਕ ਆ, ਮੈਂ ਤਾਂ ਕਿਹਾ ਘੁੱਟ ਘੁੱਟ ਚਾਹ ਬਣਾ ਲੈਂਦੀ ਮੈਂ।
ਹਾਂਜੀ। ਨਹੀਂ ਨਹੀਂ, ਚਾਹ ਦੀ ਕੋਈ ਲੋੜ ਨਹੀਂ ਪੁੱਤ, ਚਾਹ ਦੀ ਨਹੀਂ ਕੋਈ ਲੋੜ ਵੀ, ਹੁਣੇ ਮੈਂ ਚਾਹ ਪੀ ਕੇ ਫੇਰ ਹੀ ਆਈ ਆ।
ਚਲੋ ਠੀਕ ਆ, ਠੀਕ ਠੀਕ ਆ, ਠੀਕ ਠੀਕ ਆ।
ਫੇਰ ਆਊਂ ਕਿਸੇ ਦਿਨ, ਫੇਰ ਮੈਂ ਤੈਨੂੰ ਵੇਖ ਕੇ ਜਾਊਂਗੀ।
ਮੈਨੂੰ ਮਿਲਣ ਆਈ, ਪਤਾ ਮੈਨੂੰ ਪਤੇ ਲੈਣ ਆਈ ਸੀ ਸਾਰੇ ਗੱਲਾਂ ਦੇ ਕਿ ਕੀ ਬਣ ਡਿਆ, ਕੀ ਚੱਲਣ ਡਿਆ ਘਰ ਵਿੱਚ। ਆਹ ਇਹਨੂੰ ਕਿਤੇ ਰੋਟੀ ਹਜਮ ਹੁੰਦੀ ਵੀ ਨਹੀਂ ਆ। ਚੱਲ ਕੋਈ ਗੱਲ ਨਹੀਂ ਆ, ਸਾਰੇ ਪਿੰਡ ਨੂੰ ਪਤਾ ਵਾ ਮਸਾਲੇ ਲਾਉਣ ਆਈ ਲੱਗੀ, ਮੇਰਾ ਕੀ ਜਾਂਦਾ ਵਾ, ਲਾਈ ਜਾਓ ਸਾਰੇ ਨੇ ਮਸਾਲੇ। ਆਹ ਹੋਰ ਕਿਸੇ ਨੇ ਆਉਣਾ ਵੀ ਆ ਕੇ ਪੁੱਛ ਲੈ ਮੈਨੂੰ, ਮੈਂ ਜਿਹੜੇ ਸੱਚੀਆਂ ਗੱਲਾਂ ਉਹੀ ਕਰਨੀਆਂ, ਮੈਂ ਕਿਹੜਾ ਕੋਈ ਝੂਠ ਬੋਲਣ ਡਈ ਆ, ਸਭ ਕੁਛ ਸਾਹਮਣੇ ਹੀ ਆ। ਆਹ ਖਾ ਹੀ ਲਿਆ ਇੱਕ ਤਾਂ ਲੋਕਾਂ ਨੇ ਖਾ ਲਿਆ, ਘਰਦਿਆਂ ਖਾ ਲਿਆ।
ਹਾਏ, ਬੜੇ ਦਿਨ ਹੋ ਗਏ ਆ, ਪਤਾ ਨਹੀਂ ਕੀ ਉੱਥੇ ਹੁਣ ਕੀ ਹਾਲ ਵਸਣੀ ਹੋਣਾ ਦਾ। ਹੁਣ ਟਿਕਟ ਵੀ ਮੇਰੀ ਹੋ ਗਈ, ਮੈਂ ਚੱਲ ਜਾਣਾ ਤੇ ਜਾਣਾ ਤੇ ਹੈ ਹੀ ਅੜੀਏ ਮਿਲਣ। ਤਾਂ ਜੇ ਇੱਦਾਂ ਹੀ ਨਾ ਕਰਾਂ, ਭਲਾ ਫੋਨ ਨਾ ਕਰਾਂ। ਚੱਲ ਅੱਛਾ, ਫੋਨ ਕੀ ਕਰਨਾ, ਮੈਂ ਤਿਆਰ ਤੇ ਹੋਈ ਆ, ਮਿਲ ਗਿਲ ਹੀ ਆਉਂਦੀ ਆ, ਨਾਲੇ ਦੱਸ ਨਹੀਂ ਉਹਨੇ ਮੇਰੀ ਟਿਕਟ ਹੋ ਗਈ ਆ ਤੇ ਮੈਂ ਜਾਣਾ ਹੈ। ਵਿਚਾਰਿਆਂ ਦਾ ਹਰੇ ਕੀ ਹਾਲ ਆ ਤੇ ਕਿੱਦਾਂ ਕਿਹੜੇ ਹਾਲ 'ਚ ਰਹਿਣ ਡਏ ਆ, ਪਤਾ ਪੁਤਾ ਤੇ ਲਵਾਂ ਜਾ ਕੇ। ਉਹਨਾਂ ਨਾਲ ਕੋਈ ਵਰਤਾਓ ਵੀ ਠੀਕ ਕਰਨ ਡਿਆ ਕਿ ਜਾਂ ਉੱਦਾਂ ਵਿਚਾਰਿਆਂ ਦਾ ਫਿਰ ਉਹੀ ਮਾੜਾ ਹਾਲ ਹੀ ਕਰਨ ਡਈ ਪ੍ਰਭ। ਜਾਂ ਜਾਂਦੇ ਫਿਰ ਪਤਾ ਤੇ ਲੈ ਲਾਂ, ਲੈਣਾ ਤੇ ਚਾਹੀਦਾ ਜ਼ਰੂਰ। ਵਿਚਾਰਿਆਂ ਨੂੰ ਵੇਖਾਂ ਜਾ ਕੇ, ਜੇ ਕੋਈ ਹੋਊਗੀ ਆ ਕਮੀ ਪਸਤੀ ਫਿਰ ਮੈਂ ਆਪ ਜਾ ਕੇ ਉਹਨਾਂ ਨੂੰ ਕਰਦੀ ਆ ਸਹੀ ਫਿਰ ਕੀ ਕਰਨ ਡਏ ਉਹਦੇ ਨਾਲ। ਹੁਣ ਜਿੰਨੇ ਚਿਰ ਤੱਕ ਰਹਿਣਾ ਪਿਆਰ ਨਾਲ ਰਹੋ ਇਹਨਾਂ ਨਾਲ ਤੇ ਮਿਲ ਜੁਲ ਕੇ ਰਹੋ। ਸਮਝਾ ਕੇ ਆਉਂਗੀ ਚਲੋ ਸਾਰਿਆਂ ਨੂੰ, ਹੋਈ ਆਉਂਦੀ ਆ। ਹਾਂ, ਤਿਆਰ ਤੇ ਹੋਈ ਆ, ਚੱਲ ਮੈਂ ਜਾ ਹੀ ਆਉਂਦੀ ਅੱਜ ਫਿਰ। ਚਲੋ ਠੀਕ ਆ, ਮੈਂ ਜਾਂਦੀ ਆ ਫਿਰ।
ਚੱਲ ਬਈ।
ਨਾ ਆ ਗਏ ਜੀ ਫਿਰ ਤੁਰ ਕੇ, ਹੈਂ? ਤੇਲ ਪਵਾਇਆ ਇਹਦੇ ਚ ਕਿ ਨਹੀਂ? ਇਹ ਚ ਤੇਲ ਹੀ ਪੈਂਦਾ ਵਾ,
ਉਹ ਭਾਬੀ, ਮੈਂ ਕਦੋਂ ਕਿਹਾ ਪਾਣੀ ਪੈਂਦਾ ਇੱਥੇ? ਤੇਲ ਹੀ ਪੈਂਦਾ ਵਾ।
ਪੈਂਦਾ ਵਾ ਤੇ ਖਾਲੀ ਕਰਕੇ ਖਿਲਾਰ ਦਿੰਦਾ ਵਾ। ਜਦੋਂ ਕਿਤੇ ਅਸੀਂ ਜਾਣਾ ਹੋਏ ਪਹਿਲਾਂ ਅੰਤਰਾ ਪੈਟਰੋਲ ਪੰਪ ਤੇ ਜਾਈਦਾ ਵਾ, ਅੱਗ ਲਾਈਦੀ ਆ, ਤੇਲ ਪਾਈਦਾ ਵਾ ਤੇ ਫਿਰ ਕਿਤੇ ਘਰੋਂ ਨਿਕਲੀਦਾ ਵਾ।
ਭਾਬੀ, ਕਦੀ ਖਾਲੀ ਨਹੀਂ ਖਿਲਾਰਿਆ, ਪਾ ਕੇ ਰੱਖਦਾ ਵਾ, ਠੀਕ ਆ ਨਾ?
ਤੇ ਕੀ ਪਤਾ ਫਿਰ ਇਹ ਪੀ ਜਾਂਦਾ ਹੋਊਗਾ।
ਉਹ ਮੈਨੂੰ ਨਹੀਂ ਪਤਾ ਕੀ ਕਰਦਾ ਵਾ ਇਹ, ਮੈਂ ਤਾਂ ਪਾ ਕੇ ਲਿਆਉਣਾ।
ਆਹ ਤੇ ਨਾਲੇ ਗੱਲ ਸੁਣ ਮੇਰੀ, ਆ ਤੀਜੇ ਕੁ ਦਿਨ ਆਪ ਤੇ ਜਾਣਾ ਹੀ ਹੁੰਦਾ ਵਾ ਤੂੰ, ਹੈਂ?
ਹੂੰ ਹੂੰ
ਤੇ ਨਾਲ ਇਹਨੂੰ ਬੋਤਲ ਬਿਠਾ ਲੈਣਾ ਵਾ।
ਉਹ ਜਿੱਥੇ ਦਾ ਕੰਮ ਉਹਨੇ ਹੀ ਜਾਣਾ, ਮੈਂ ਥੋੜੀ ਕਰਨਾ ਉਹ।
ਇਹਦਾ ਕੰਮ ਆ, ਇਹਦੇ ਤੇ ਰੋਜ਼ ਹੀ ਕੰਮ ਆ, ਇਹਨੂੰ ਕਿਤੇ ਮਾਸਟਰਾਂ ਨੇ ਲਵਾ ਦੇ।
ਕਿਉਂ ਭਾਬੀ, ਤੈਨੂੰ ਕਿੱਥੇ ਜ਼ੋਰ ਆ ਗਿਆ?
ਆ, ਮੈਨੂੰ ਕਿੱਥੇ ਜ਼ੋਰ ਆਉਣਾ ਵਾ?
ਹਾਂ,
ਆ ਗੰਦ ਪਾ ਕੇ, ਖਲਾਰਾ ਪਾ ਕੇ ਚਾਰੇ ਪਾਸੇ ਤੇ ਆਰਾਮ ਨਾਲ ਮਹਾਰਾਣੀ ਪਾ ਕੇ ਪਰਸ ਮੋਢੇ ਤੇ ਨਿਕਲ ਜਾਂਦੀ ਆ।
ਤੁਸੀਂ ਆਪਣਾ ਕਰ ਲਿਆ ਕਰੋ।
ਗੰਦ ਕੌਣ ਪਾ ਕੇ ਗਿਆ?
ਹਾਂ
ਮੈਂ ਤੇ ਸਾਰੀ ਸਫਾਈ ਕਰਕੇ ਗਈ। ਮੇਰੇ ਨਾਲੇ ਮੇਰਾ ਜੀ ਜਿੱਥੇ ਕਰੂ ਮੈਂ ਜਾਊਂ, ਤੁਹਾਨੂੰ ਪਤਾ ਜਾਣਾ ਮੈਂ
ਨੀ ਕਿੱਥੋਂ ਕੀਤੀ? ਨੀ ਜਾ ਜਿੱਥੇ ਜਾਣਾ ਵਾ, ਮੈਂ ਤੇਰੇ ਕੋਲ ਕੀ ਲੈਣਾ ਵਾ? ਆਪਣਾ ਗੰਦ ਚੁੱਕ ਕੇ ਜਾਇਆ ਕਰ।
ਚੁੱਕ ਕੇ ਗਈ ਸੀ।
ਆਹੋ, ਇਸੇ ਗੱਲੋਂ ਤੇ ਮੈਂ ਹੱਥ ਜੋੜੇ ਸੀਗੇ ਵੀ ਉਹ ਨਿਕਲੇ ਆ ਹੈ ਆਣ ਚੜੇ ਫਿਰ ਮੇਰੇ ਸਿਰ ਤੇ।
ਆਪਣੇ ਘਰ ਹੀ ਪਏ ਆਏ ਆ।
ਭਾਬੀ ਨਿਕਲੇ ਸੀ ਨਾ ਤੂੰ ਖੁਸ਼ ਸੀ ਹਨਾ, ਹੁਣ ਆ ਕੇ ਤੈਨੂੰ ਫੇਰ ਮਿਰਚਾਂ ਲੜਨ ਡੈ ਪਈਆਂ।
ਆਹੋ, ਆ ਮਿਰਚਾਂ ਮੁਰਚਾਂ ਲੜਨ ਵਾਲੀ ਗੱਲ ਛੱਡ ਦੇ ਤੂੰ। ਜਿੰਨੀਆਂ ਲੜਦੀਆਂ ਮਿਰਚਾਂ ਮੈਨੂੰ ਤੁਹਾਨੂੰ ਵੀ ਨਾਲ ਹੀ ਲੜਦੀਆਂ, ਤੁਹਾਨੂੰ ਕਿਹੜਾ ਨਹੀਂ ਲੜਦੀਆਂ?
ਨਾਲੇ ਅਸੀਂ ਆਪਣੇ ਘਰ ਆਏ ਆ ਕਿ ਬਗਾਨੇ ਘਰ ਨਹੀਂ ਆਏ।
ਨੀ ਤੇਰਾ ਘਰ ਕਿੱਧਰ ਦਾ ਆਪਣਾ ਵਾ ਹੈ? ਵੇਖ ਕਿੱਦਾਂ ਮੀਣੀ ਬਣ ਕੇ ਬਹਿੰਦੀ ਜਦੋਂ ਕੋਈ ਆ ਜਾਂਦਾ ਵਾ, ਜਿੱਦਾਂ ਦੇ ਮੂੰਹ 'ਚ ਕਿਤੇ ਜ਼ਬਾਨ ਨਹੀਂ ਹੁੰਦੀ ਹੈ, ਤੇ ਐਡੀ ਲੰਮੀ ਜ਼ਬਾਨ ਲਮਕਾਈ ਆ। ਤੈਨੂੰ ਇਹ ਨਹੀਂ ਲਿਹਾਜ਼ ਵੀ ਵੱਡੇ ਨਿੱਕੇ ਦਾ ਕੋਈ ਹੈ ਤੇ ਵੱਡੀ ਆ ਗਾੜੀ।
ਜਿੰਨਾ ਕੁ ਤੁਹਾਨੂੰ ਓਨਾ ਕੁ ਮੈਨੂੰ ਆ।
ਨੀ ਜ਼ਬਾਨ ਅੰਦਰ ਰੱਖ।
ਦਲਜੀਤ, ਤੂੰ ਜਾ ਅੰਦਰ, ਇਹਨਾਂ ਦਾ ਇਹੋ ਕੰਮ ਰਹਿਣਾ ਵਾ।
ਨਾਲੇ ਗੁਸ਼ਨ, ਮੈਂ ਸਾਰੀ ਸਫਾਈ ਕਰਕੇ ਗਈ ਸੀ।
ਹਾਂ, ਇਹ ਸਾਰੀ ਸਫਾਈ ਕਰਕੇ ਗਈ ਸੀਗੀ। ਮੈਂ ਸ਼ਦੈਣ ਵਾਂ ਜਿਹੜੀ ਮਗਰੋਂ ਖਲਾਰਾ ਸਾਂਭਦੀ ਫਿਰਦੀ ਸੀਗੀ।
ਉਹ ਮੈਨੂੰ ਪਤਾ ਵਾ, ਮੈਨੂੰ ਪਤਾ ਵਾ। ਚੰਗਾ, ਆਪਾਂ ਕਿਸੇ ਨੂੰ ਸਫਾਈ ਦਿੰਦਿਆਂ ਨੂੰ ਲੋੜ ਨਹੀਂ ਆ, ਤੂੰ ਜਾ ਅੰਦਰ।
ਹੁਣ ਮੈਨੂੰ ਕੀ ਪਤਾ ਮਗਰੋਂ ਕਿੰਨੇ ਖਲਾਰਾ ਪਾਇਆ ਵਾ।
ਹਾਂ, ਮੇਰੇ ਨਿਆਣੇ ਨੀ ਨਿੱਕੇ ਨਿੱਕੇ ਤੁਰੇ ਫਿਰਦੇ। ਆਹੋ, ਤੂੰ ਜਾ ਅੰਦਰ।
ਮੇਰਾ ਨਿਆਣਾ ਮੇਰੇ ਨਾਲ ਹੀ।
ਹਾਂ, ਤੂੰ ਜਾ ਅੰਦਰ ਦਲਜੀਤ, ਇਹ ਤੇ ਸ਼ਦੈਣ ਹੀ ਆ, ਇਹ ਤੇ ਐਵੇਂ ਬੋਲਦੀ ਰਹਿੰਦੀ ਆ।
ਉਹ ਭਾਬੀ, ਆ ਜੋੜੇ ਤੇਰੇ ਗਾੜੀ ਹੱਥ, ਠੀਕ ਆ?
ਤੇਰੇ ਗੜੀ ਜੋੜੇ ਆ ਹੱਥ।
ਕਿ ਜਾਣ ਦਿਆ ਕਰ ਕੋਈ ਵੇਲਾ ਘੜੀ, ਚੰਗਾ?
ਆਹੋ, ਤੂੰ ਵੀ ਜਾਣ ਦਿਆ ਕਰ।
ਐਵੇਂ ਹਰ ਵੇਲੇ ਕਪਾਤੀ ਪਾ ਛੱਡਣਾ ਹੁੰਦਾ ਤੂੰ।
ਆਹੋ, ਕਪਾਤੀ ਭਾਸ਼ਣ। ਵੇਖ ਕਿਹੜੇ ਕਿਹੜੇ ਜ਼ਬਾਨਾਂ ਹੋਈਆਂ ਇਹਨਾਂ ਦੀਆਂ, ਕਿਤੇ ਇਹਦੇ ਖੰਭ ਹੀ ਨਿਕਲ ਆਏ ਆ। ਇੱਕ ਤੇ ਭੂਆ ਵਾ ਨਾ, ਸਾਰਾ ਬੇੜਾ ਗਰਕ ਉਹਦਾ ਹੋਇਆ ਵਾ, ਉਹਦੇ ਸਿਰ ਤੇ ਉੱਡੀ ਫਿਰਦੇ ਆ ਇਹ। ਕਿਤੇ ਉਹ ਕਿਤੇ ਆ ਜਾਣੇ ਮੇਰੀ ਦਾੜ ਥੱਲੇ ਤੇ ਫੇਰ ਵਾ ਕਿਤੇ ਉਹ ਤੇ ਕਿਤੇ ਪਤਾ ਨਹੀਂ ਆਉਂਦੀ ਜਾਂਦੀ ਜਹਾਜ਼ ਬਣ ਕੇ ਆ ਜਾਂਦੀ ਆ, ਏਦਾਂ ਹੀ ਨਿਕਲ ਜਾਂਦੀ, ਏਦਾਂ ਹੀ ਉੱਡ ਜਾਂਦੀ ਆ। ਪਤਾ ਨਹੀਂ ਕੀ ਇਹਨਾਂ ਨੂੰ ਸੰਘਾਇਆ ਵਾ, ਐਡੇ ਖੰਭ ਨਿਕਲ ਆਏ ਇਹਨਾਂ ਦੇ ਹੈ। ਇਹਨਾਂ ਨੂੰ ਇਹ ਨਹੀਂ ਪਤਾ ਕਿ ਸਾਡੇ ਤੋਂ ਵੱਡੀ ਆ, ਅਸੀਂ ਬੋਲਣਾ ਵਾ ਕਿ ਨਹੀਂ ਬੋਲਣਾ, ਕੋਈ ਲਿਹਾਜ਼ ਨਹੀਂ ਇਹਨਾਂ ਦਾ। ਆ ਲੈਂਦੇ ਅੱਜ ਗੁਰਜਿੰਦਰ ਨੂੰ, ਉਹਨੂੰ ਦੱਸਣੀ ਆ ਵੀ ਆਹ ਕੁਛ ਕੀਤਾ ਅੱਜ ਇਹਨਾਂ ਨੇ।
ਆਹ ਮੰਤਰੀ ਦੀ ਗੱਲ ਮੰਨ ਕੇ ਨਾ ਮੈਂ ਬੜੀ ਵੱਡੀ ਗਲਤੀ ਕੀਤੀ ਆ। ਜੇ ਉਹਦੀ ਗੱਲ ਨਾ ਮੰਨਦਾ ਨਾ, ਵੱਧ ਤੋਂ ਵੱਧ ਮੇਰੀ ਬਦਲੀ ਕਰਾ ਦਿੰਦਾ ਨਾ। ਹੁਣ ਲੱਗਦਾ ਮੈਂ ਸਸਪੈਂਡ ਹੋਣਾ ਵਾ। ਬੜਾ ਪੰਗਾ ਪੈ ਗਿਆ।
ਆ ਲਓ ਪਾਣੀ ਪੀ ਲਓ, ਆਵਾਜ਼ ਤੇ ਮਾਰਦੇ ਕਰੋ ਆਣ ਕੇ। ਅਰੇ ਹੋ ਮਸਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਮੈਂ।
ਹਾਂ, ਕੀ ਆ?
ਗੱਲ ਸੁਣੋ ਮੇਰੀ। ਅੱਗੇ ਤੇ ਬੋਲਦੀ ਸੀ ਤੁਹਾਡੀ ਭਰਜਾਈ ਮੇਰੇ ਗਾੜੀ, ਅੱਜ ਮੇਰੇ ਗਾੜੀ ਸਨੀ ਵੀ ਬੋਲਿਆ ਵਾ। ਪਤਾ ਕਿੰਨੀਆਂ ਵੱਧ ਘੱਟ ਗੱਲਾਂ ਕੀਤੀਆਂ ਵਾ।
ਤੂੰ ਕੋਈ ਨਾ ਕੋਈ ਨਵਾਂ ਸਿਆਪਾ ਪਾਇਆ ਕਰ ਤੂੰ।
ਮੈਨੂੰ ਮੈਨੂੰ ਬੜੀਆਂ ਵੱਧ ਘੱਟ ਗੱਲਾਂ ਕੀਤੀਆਂ ਸਨੀ ਨੇ।
ਅੱਗੇ ਮੈਂ ਟੈਨਸ਼ਨ ਵਿੱਚ ਆ।
ਮੈਂ ਸਿਰਫ ਇੰਨਾ ਕਿਹਾ ਕਿ ਤੁਸੀਂ ਇੱਦਾਂ ਚੱਲ ਜਾਂਦੇ, ਨਿਕਲ ਜਾਂਦੇ ਘਰੋਂ, ਨਿਆਣਾ ਤੁਹਾਡੇ ਕੋਲ ਵਾ, ਗੰਦ ਪਾਇਆ ਹੁੰਦਾ ਨੇ ਗੋਡੇ ਗੋਡੇ, ਤਾਂ ਆਪਣਾ ਖਲਾਰਾ ਸਾਂਭ ਕੇ ਜਾਇਆ ਕਰੋ। ਤੇ ਮੈਨੂੰ ਗਾੜੀਆਂ ਦੋਵੇਂ ਜੀ ਪੈ ਗਏ ਆ। ਤੇ ਵੇਖ ਲਓ, ਇੰਨੀਆਂ ਗੱਲਾਂ ਕੀਤੀਆਂ, ਕਿਤੇ ਗੱਲ ਨਹੀਂ ਕਰਨ ਵਾਲੀ।
ਕੀ ਗੱਲਾਂ ਕਰਤੀਆਂ ਤੈਨੂੰ ਹੁਣ?
ਬੜਾ ਵੱਧ ਘੱਟ ਬੋਲੇ ਆ। ਚੱਲ ਅੱਗੇ ਤੋਂ ਉਹ ਬੋਲਦੀ ਸੀਗੀ, ਉਹਦਾ ਮੈਨੂੰ ਇੰਨਾ ਦੁੱਖ ਨਹੀਂ ਆ, ਪਰ ਜਿਹੜਾ ਸਨੀ ਆ ਨਾ, ਅੱਜ ਪਹਿਲੀ ਵਾਰ ਮੇਰੇ ਗਾੜੀ ਬੋਲਿਆ ਵਾ। ਉਹਦੀ ਵਜ੍ਹਾ ਪਤਾ ਕੀ ਆ? ਉਹਦੀ ਵਜ੍ਹਾ ਤੁਸੀਂ ਜੇ ਪਿਓ ਪੁੱਤ, ਜਿਹੜੇ ਤੁਸੀਂ ਨੀ ਮੈਨੂੰ ਜੀਣ ਦਿੰਦੇ। ਉਹਨਾਂ ਸਾਹਮਣੇ ਗੱਲਾਂ ਕਰਦੇ ਤੇ ਉਹਦਾ ਝਾਕਾ ਖੁੱਲ ਗਿਆ ਵਾ।
ਕੀ ਕਹਿਤਾ ਤੈਨੂੰ ਉਹਨੇ?
ਮੈਨੂੰ ਕਹਿੰਦਾ, ਭਾਬੀ ਆਵੇ ਤੇਰੇ ਗਾੜੀ ਜੋੜੇ ਹੱਥ, ਤੇਰਾ ਤਾਂ ਕੰਮ ਇਹੋ ਹੋ ਗਿਆ ਵਾ ਹੈ। ਹੋਰ ਵੀ ਕਈ ਕੁਛ ਕਿਹਾ ਉਹਨੇ, ਕੀ ਤੁਹਾਨੂੰ ਦੱਸਾਂ ਮੈਂ।
ਲੜਾਈ ਹੋਈ ਕਿਹੜੀ ਗੱਲ ਦੀ ਆ, ਪਤਾ ਤਾਂ ਲੱਗੇ ਮੈਨੂੰ।
ਲੜਾਈ ਤੁਹਾਨੂੰ ਦੱਸਿਆ ਤਾਂ ਹੈਗਾ ਮੈਂ, ਕਿੰਨੀ ਵਾਰ ਦੱਸਾਂ, ਦਿਮਾਗ ਤੁਹਾਡਾ ਕਿੱਥੇ ਪਹੁੰਚਿਆ ਵਾ?
ਮੈਨੂੰ ਸੌ ਟੈਨਸ਼ਨਾਂ ਆ ਗਈ ਪਹਿਲਾਂ ਹੀ।
ਕਾਹਦੀ ਟੈਨਸ਼ਨ ਆ ਤੁਹਾਨੂੰ? ਮੇਰੀ ਟੈਨਸ਼ਨ ਤੁਸੀਂ ਨਿਬੇੜਦੇ ਨਹੀਂ ਜੇ, ਆਪਣੀਆਂ ਹਰੇ ਕਿਹੜੇ ਟੈਨਸ਼ਨ ਚੁੱਕੀ ਫਿਰਦੇ ਵੱਖਰੀਆਂ ਹੀ।
ਕੀ ਦੱਸਾਂ ਤੈਨੂੰ ਮੈਂ ਹੁਣ ਟੈਨਸ਼ਨ ਆਪਣੀਆਂ।
ਦੱਸ ਦੋ, ਤੁਸੀਂ ਵੀ ਦੱਸ ਦੋ।
ਮੰਤਰੀ ਨੇ ਇੱਕ ਕੰਮ ਮੇਰੇ ਕੋਲ ਕਰਾਇਆ ਇਹ ਕੰਮ, ਉਹ ਉਲਟਾ ਪੈ ਗਿਆ ਹੁਣ।
ਹੂੰ
ਮੈਨੂੰ ਲੱਗਦਾ ਮੈਨੂੰ ਨੌਕਰੀ ਤੋਂ ਨਿਕਲ ਜਾਣਾ ਜਾਪਦਾ।
ਕੀ ਨੌਕਰੀ ਤੋਂ ਨਿਕਲ ਜਾਣਾ ਵਾ? ਹਾਂ, ਕਿਹੋ ਜਿਹੀ ਗੱਲਾਂ ਕਰਨ ਡੇ ਜੇ? ਨੌਕਰੀ ਦੇ ਸਿਰ ਤੇ ਅਸੀਂ ਉੱਡੇ ਫਿਰਦੇ ਆ। ਹੈਂ, ਕੋਈ ਗੱਲ ਨਹੀਂ ਆ, ਆ ਮੰਤਰੀ ਮੁੰਤਰੀ ਪੈਸਿਆਂ ਨਾਲ ਚੱਲ ਜਾਂਦੇ ਹੁੰਦੇ ਸਭ ਕੁਛ ਹੀ, ਤੇ ਤੁਸੀਂ ਪੈਸਾ ਪੂਹਾ ਚੜਾ ਦਿਓ ਤਾਂ ਆਪੇ ਸਭ ਕੁਛ ਠੀਕ ਹੋ ਜਾਣਾ ਵਾ। ਟੈਨਸ਼ਨ ਨਾ ਲਓ, ਚਾਹ ਬਣਾਉਣੀ ਆ ਘੁੱਟ ਮੈਂ, ਐਵੇਂ ਮੂੰਹ ਸੁੱਟ ਕੇ ਬੈਠੇ ਜੇ।
ਤੇ ਕਹਿੰਦਾ ਕੀ ਤੈਨੂੰ ਮੁੰਡਾ ਉਹ ਸਨੀ?
ਹਾਏ, ਮੈਨੂੰ ਉਹਨੇ ਕੀ ਕਹਿਣਾ, ਦੱਸਿਆ ਤਾਂ ਹੈਗਾ ਮੈਂ, ਤੇ ਮੇਰੇ ਗਲ ਹੀ ਪੈ ਗਏ ਦੋਵੇਂ ਜੀ। ਅਜੇ ਮੋਟਰਸਾਈਕਲ ਤੋਂ ਉਤਰਿਆ ਨਹੀਂ, ਮੋਟਰਸਾਈਕਲ ਦੇ ਉੱਤੇ ਹੀ ਮੈਨੂੰ ਗੱਲਾਂ ਕਰਤੀਆਂ ਉਹਨੇ, ਛੱਤੀ ਛੱਤੀ ਗੱਲਾਂ ਕੀਤੀਆਂ ਮੁੰਡੇ ਨੇ ਮੈਨੂੰ।
ਇਹ ਸਾਰੀ ਭੂਆ ਦੇ ਕਾਰਨਾਮਾ ਹੀ ਉਹ ਹੈ, ਇੱਕ ਪਾਸੇ ਦੀ ਗੱਲ ਤੁਰੀ ਜਾਂਦੀ ਲੈ ਕੇ।
ਉਹਦੇ ਹੀ ਆ ਕੇ ਉਹ ਹੁਣ ਕਿਤੇ ਆ ਗਈ ਨਾ ਤੇ ਮੈਂ ਨਹੀਂ ਛੱਡਣੀ, ਮੁੜ ਕੇ ਨਾ ਮੈਨੂੰ ਕਿਹਾ ਵੀ ਘਰ ਦੀ ਧੀ ਆ ਉਹ।
ਮੇਰੇ ਤਾਂ ਬਾਅਦ ਚ ਗੱਲਾਂ ਆਈਆਂ ਦਿਮਾਗ ਵਿੱਚ ਹੈ।
ਆਹ ਤੁਹਾਨੂੰ
ਜਿਹੜੀ ਚੀਜ਼ ਆ ਇਹ ਮੈਨੂੰ ਕਹਿੰਦੀ ਤੂੰ ਕੀਤਾ ਕੀ ਆ, ਮੇਰੇ ਸਾਹਮਣੇ ਗੱਲਾਂ ਕਰਕੇ ਗਈ ਉਹਦੇ ਨਾਲ। ਤੇ ਮੈਂ ਤੇ ਕੀਤਾ ਲਿਹਾਜ਼, ਭੂਆ ਵਾ ਵੱਡੀ ਆ।
ਆਹੋ, ਤੁਹਾਡੀ ਬੇਇੱਜ਼ਤੀ। ਹਾਂ ਵੱਡੀ ਆ, ਜੇ ਵੱਡੀ ਸੀ ਨਾ ਤੇ ਵੱਡੇ ਵਾਲੇ ਕੰਮ ਕਰਦੀ, ਬਰਾਬਰ ਗੱਲ ਕਰਦੀ, ਸਾਡੇ ਵੀ ਹੱਕ ਦੀ ਕਰਦੀ ਤੇ ਉਹਨਾਂ ਦੇ ਵੀ ਹੱਕ ਦੇ ਕਰਦੀ।
ਮੇਰੇ ਸਾਹਮਣੇ ਪਤਾ ਕੀ ਉਹਨੇ ਕਿਹਾ ਸਨੀ ਨੇ, ਤੂੰ ਤਾਂ ਬੁੱਧੂ ਬਣਿਆ ਰਿਹਾ ਇਹ, ਵੀ ਜਿੱਦਾਂ ਮੈਂ ਬਹੁਤ ਵੱਡਾ ਠੱਗ ਹੋਣਾ ਤੇ ਬਹੁਤ ਠੱਗੀ ਮਾਰੀ ਉਹਦੇ ਨਾਲ।
ਹਾਂ ਅੱਛਾ, ਆਹੋ, ਤੇ ਤੁਸੀਂ ਤੇ ਮੇਰੇ ਤੋਂ ਚੋਰੀਆਂ ਕਮਾ ਕਮਾ ਕੇ ਤੇ ਉਹਦੇ ਘਰ ਭਰਦੇ ਰਹੇ ਜੇ।
ਮੈਂ ਕੀ ਸੋ- ਮੈਂ ਸੋਚਿਆ ਸੀ ਚੱਲ ਨਿੱਕਾ ਭਰਾ ਮੇਰਾ।
ਪਰ ਮੇਰੀ ਇੱਕ ਗੱਲ ਸੁਣ ਲਓ, ਜੋ ਹੋ ਗਿਆ ਠੀਕ ਆ, ਆੜਾ ਸਨੀ ਮੇਰੇ ਗੜੀ ਬੋਲਿਆ ਨਾ, ਇਹ ਨਹੀਂ ਮੇਰੇ ਕੋਲ ਬਰਦਾਸ਼ਤ ਹੋਣ ਡਿਆ, ਤਾਂ ਉਹਨੂੰ ਜਾ ਕੇ ਆਪੇ ਪੁੱਛ ਲਓ ਹੁਣ ਤੁਸੀਂ।
ਨਹੀਂ, ਮੈਂ ਕਰਦਾ ਉਹਨਾਂ ਗੱਲ।
ਆਹ ਕਰੋ ਉਹਦੇ ਨਾਲ ਗੱਲ ਕਿ ਭਰਜਾਈ ਉਹਨਾਂ ਦੀ, ਮੈਂ ਵੱਡੀ ਆ, ਕੋਈ ਸਿਆਣੀ ਬਹਿਣੀ, ਥੋੜਾ ਬਹੁਤਾ ਲਿਆ ਲਿਆ ਮੇਰਾ ਸ਼ਰਮ ਹੀ ਲਾ ਲਈ ਕਿਤੇ ਇਹਨਾਂ ਨੇ।
ਹੱਦ ਹੋ ਗਈ ਸਨੀ ਵਾਲੀ। ਇੱਕ ਤੇ ਆ ਮੰਤਰੀ ਨੇ ਜਿਹੜੇ ਨਾ ਮੇਰਾ ਪੰਗਾ ਪਾਇਆ ਵਾ, ਇੱਕ ਇਹ ਤੇ ਇੱਕ ਸਨੀ, ਦੋਵੇਂ ਮੈਨੂੰ ਅੱਜ ਇੰਨਾ ਚੁੱਭਣ ਡਿਆ ਨਾ, ਕਰਦਾ ਜਾ ਕੇ ਇਹਨਾਂ ਗੱਲ ਹੁਣ। ਓ ਸਨੀ, ਓ ਸਨੀ, ਕਿੱਥੇ ਆ ਤੂੰ ਓਏ? ਬਾਹਰ ਨਿਕਲ,
ਲੈ ਲੱਗਦਾ ਭਾਬੀ ਨੇ ਫੂਕ ਮਾਰਤੀ ਆਉਂਦਿਆਂ ਹੀ।
ਮੈਨੂੰ ਵੀ ਲੱਗਣ ਹੀ ਡਿਆ ਵਾ।
ਚੱਲ ਕੋਈ ਨਾ ਬਹਿ ਤੂੰ, ਮੈਂ ਉਹਨਾਂ ਗੱਲ ਸੁਣ ਕੇ।
ਤੁਸੀਂ ਵੀ ਗੱਲ ਕਰਕੇ ਆਇਓ, ਏਦਾਂ ਨਾ ਆ ਜਿਓ।
ਉਹ ਚੱਲ ਤੂੰ ਨਾ ਆਵੀਂ, ਮੈਂ ਕਰ ਲੂੰਗਾ।
ਮੈਂ ਕਿਉਂ ਨਹੀਂ ਆਉਣਾ ਤੇ ਉਹ ਆਉਣਾ।
ਨਿਕਲ ਬਾਹਰ ਇੱਧਰ ਆ।
ਵੀਰ ਕੀ ਗੱਲ ਹੋ ਗਈ ਆ?
ਉਹ ਤੇਰੀ ਹਿੰਮਤ ਕਿੱਦਾਂ ਪਈ ਭਾਬੀ ਨੂੰ ਤਾਂ ਬੋਲਣ ਦੀ ਆਪਣੀ ਨੂੰ?
ਵੀਰ ਤੂੰ ਭਾਬੀ ਨੇ ਪੁੱਛਿਆ ਗੱਲ ਕੀ ਹੋਈ ਆ?
ਪੁੱਛਿਆ ਵਾ, ਦੱਸਿਆ ਹੋਊਗਾ ਜਿਹਨੇ ਮੈਨੂੰ।
ਮੈਨੂੰ ਮੋਟਰਸਾਈਕਲ ਉਤਰਨ ਦਿੱਤਾ, ਅੱਜ ਤੂੰ ਤੇਲ ਪਾਇਆ ਵਾ, ਦੱਸ ਤੇਲ ਤੋਂ ਬਿਨਾਂ ਚੱਲਦਾ ਵਾ?
ਉਹ ਤਾਂ ਕਹਿੰਦੇ ਮੈਨੂੰ ਗੱਲਾਂ ਬੜੀਆਂ ਕੀਤੀਆਂ ਤੂੰ, ਨਾਲ ਤੇਰੀ ਘਰ ਦੀ ਨੇ।
ਕਿਹੜੀ ਗੱਲ ਕੀਤੀ? ਮਾਰੋ ਆਵਾਜ਼ ਸਾਹਮਣੇ।
ਉਹ ਤੈਨੂੰ ਰਿਸ਼ਤਿਆਂ ਦੇ ਲਿਹਾਜ਼ ਹੈਗਾ ਨਹੀਂ ਹੈ?
ਉਹ ਵੀਰ ਮੈਨੂੰ ਲਿਹਾਜ਼ ਵਾ ਤੇ ਹੁਣ ਤੱਕ ਚੁੱਪ ਵਾਂ, ਮੈਂ ਬੋਲਿਆ ਨਹੀਂ ਗਾੜੀ। ਜੇ ਨਾ ਲਿਹਾਜ਼ ਹੁੰਦਾ ਮੈਂ ਤੁਹਾਨੂੰ ਦੱਸਦਾ ਕਿੱਦਾਂ ਬੋਲੀਦਾ ਵਾ।
ਉਹ ਤੈਨੂੰ ਭੂਆ ਭੂਏ ਕਿਹੜਾ ਹੈਗੀ ਆ, ਹੋਰ ਨਹੀਂ ਗੱਲ ਕੋਈ।
ਉਹ ਨਹੀਂ ਗੱਲ ਵੀਰ, ਠੀਕ ਆ, ਜਿਹੜੀ ਗੱਲ ਬਣਦੀ ਨਾ ਉਹ ਕਰੀਦੀ ਆ।
ਜਿਹੜੀ ਮੈਂ ਗੱਲ ਮੰਨੀ ਗਿਆ ਨਾ ਹਰ ਇੱਕ, ਤੇ ਤੂੰ ਸਮਝਿਆ ਵੀ ਹੁਣ ਸਾਰੇ ਗਲੀ ਭੋਲੇ ਹੀ ਸਾਰੇ।
ਵੀਰ ਭੋਲਾ ਤਾਂ ਤੁਸੀਂ ਮੈਨੂੰ ਬਣਾ ਛੜਿਆ, ਠੀਕ ਆ।
ਉਹ ਤੂੰ ਰਹਿਣ ਦੇ, ਜਿਹੜਾ ਤੂੰ ਸੁਪਰ ਹੁਕਮ ਬਣਿਆ ਨਾ, ਮੈਨੂੰ ਹੁਣ ਪਤਾ ਲੱਗਾ ਵਾ।
ਉਹ ਜਾਣਦੇ ਵੀਰ ਜਾਣਦੇ, ਤੈਨੂੰ ਮੈਂ ਪਿਓ ਦਾ ਦਰਜਾ ਦਿੱਤਾ ਵਾ। ਵੀਰ ਮੈਂ ਕੀਤਾ ਕੀ ਆ ਮੈਨੂੰ ਦੱਸ।
ਉਹ ਜੋ ਕੀਤਾ ਨਾ ਭੂਆ ਕੋ ਕਰਾਇਆ, ਤੂੰ ਆਪ ਨਹੀਂ ਕੀਤਾ।
ਵੀਰ ਮੈਂ ਭੂਆ ਨੂੰ ਕੁਛ ਨਹੀਂ ਕਿਹਾ, ਠੀਕ ਆ, ਉਹਨਾਂ ਨੇ ਆਪੇ ਕੀਤਾ ਜੋ ਕੁ ਕੀਤਾ ਵਾ, ਠੀਕ ਆ। ਮੈਂ ਤੇ ਚੁੱਪ ਕਰਕੇ ਸਾਈਡ ਤੇ ਹੋ ਗਿਆ, ਮੈਂ ਤੁਹਾਡੇ ਕੋਲ ਕੁਛ ਲਿਆ ਸੀ?
ਉਹ ਇੰਨਾ ਭੋਲਾ ਨਾ ਬਣ, ਮੈਨੂੰ ਸਭ ਪਤਾ ਵਾ।
ਉਹ ਵੀਰ ਕੀ ਮੈਂ ਕਰ ਕੀ ਦਿੱਤਾ ਦੱਸ ਨਾ ਮੈਨੂੰ। ਇੱਕ ਭਾਬੀ ਨੇ ਤੈਨੂੰ ਆਉਂਦਿਆਂ ਚੁੱਕਤਾ ਵਾ।
ਤੂੰ ਉਹਦੇ ਅੱਗੇ ਬੋਲਿਆ ਆਪਣੀ ਭਾਬੀ ਦੇ ਅੱਗੇ।
ਉਹ ਜਦੋਂ ਭਾਬੀ ਮੈਨੂੰ ਮੋਟਰਸਾਈਕਲ ਉਤਰਨ ਦਿੱਤਾ, ਪੈਂਦੇ ਇਹੋ ਜਿਹੇ ਤੇਲ ਪਾਇਆ ਵਾ, ਦੱਸ ਵੀ ਉਹ ਤੇਲ ਤੋਂ ਬਿਨਾਂ ਚੱਲੂਗਾ?
ਦੱਸੋ ਮੈਨੂੰ। ਨਾਲੇ ਮੈਂ ਨਾਲੇ ਮੈਂ ਮੋਟਰਸਾਈਕਲ ਨੂੰ ਹੱਥ ਪਾਉਣਾ ਵਾ ਕਿ ਹੋਰ ਚੀਜ਼ ਨੂੰ ਨਹੀਂ ਪਾਉਂਦਾ।
ਤੂੰ ਅੱਗੇ ਬੜੀਆਂ ਗੱਲਾਂ ਕੀਤੀਆਂ, ਦੱਸਣੀ ਮੈਨੂੰ।
ਮੈਨੂੰ ਪਤਾ ਜਿਹੜੀ ਚੀਜ਼ ਘਰ ਚੋਂ ਆਈ ਮੈਂ ਉੱਤੇ ਹੱਥ ਪਾਉਣਾ।
ਉਹ ਚੱਲ ਚੀਜ਼ ਦੀ ਨੀ ਗੱਲ ਕੋਈ, ਪਰ ਤੂੰ ਬੋਲਣਾ ਚੰਗੀ ਤਰ੍ਹਾਂ ਚਾਹੀਦਾ ਨਾ। ਤੇਰੇ ਤੋਂ ਵੱਡੀ ਆ, ਲਿਹਾਜ਼ ਕਰਨਾ ਚਾਹੀਦਾ ਬੋਲਣ ਨੂੰ।
ਉਹ ਵੀਰ ਮੇਰੀ ਗੱਲ ਸੁਣ, ਮੈਂ ਇੱਜ਼ਤ ਕਰਦਾ ਵਾਂ, ਬੜੀ ਇੱਜ਼ਤ ਕਰਦਾ ਵਾਂ, ਠੀਕ ਆ, ਪਰ ਜਦੋਂ ਪਾਣੀ ਸਿਰ ਤੋਂ ਲੰਘ ਜੇ ਫਿਰ ਮੈਂ ਕੀ ਕਰਾਂ ਦੱਸੋ ਮੈਨੂੰ। ਤੁਸੀਂ ਮਾੜਾ ਜਿਹਾ ਉਹਨਾਂ ਨੂੰ ਪੁੱਛੋ ਸਹੀ, ਮੇਰੇ ਦੁਆਲੇ ਹੋ ਗਏ ਜੇ।
ਉਹਨੇ ਦੱਸਿਆ, ਮੈਂ ਤਾਂ ਹੀ ਤੇਰੇ ਕੋਲ ਆਇਆ ਵਾਂ।
ਉਹ ਨਹੀਂ ਨਹੀਂ, ਆਹ ਨਹੀਂ ਗੱਲ ਹੁੰਦੀ ਵੀਰ, ਸਾਵਾਂ ਗੱਲ ਕਰੀਦੀ ਸਾਵੀਂ, ਫਿਰ ਗੱਲ ਬਣਦੀ ਆ। ਤੁਸੀਂ ਮਾਰੋ ਆਵਾਜ਼ ਭਾਬੀ ਨੂੰ ਸਾਹਮਣੇ, ਸਾਰਾ ਪਤਾ ਲੱਗਦਾ ਵਾ ਕਿੱਥੇ ਮੈਂ ਗਲਤ ਵਾਂ।
ਕੋਈ ਨਹੀਂ, ਬਿਠਾ ਕੇ ਕਰੂੰ ਮੈਂ ਗੱਲ ਉਹਨਾਂ।
ਤੁਸੀਂ ਮਾਰੋ ਆਵਾਜ਼ ਮਾਰੋ।
ਪ੍ਰਭ, ਆ ਇੱਧਰ ਇੱਕ ਮਿੰਟ ਜਰਾ।
ਹਾਂਜੀ ਹਾਂਜੀ।
ਉਹ ਆ ਤੇ ਕਹਿੰਦਾ ਮੈਂ ਕੁਝ ਕਿਹਾ ਨਹੀਂਗਾ।
ਆਹੋ, ਤੂੰ ਤਾਂ ਮੈਨੂੰ ਕੁਛ ਕਿਹਾ ਹੀ ਨਹੀਂ ਆ।
ਉਹ ਭਾਬੀ ਕੀ ਕਿਹਾ ਮੈਂ?
ਨਾ ਤੂੰ ਛੱਡਿਆ ਕੀ ਕਹਿਣ ਨਹੀਂ ਜਿਹੜਾ ਨਹੀਂ ਕਿਹਾ ਤੂੰ?
ਭਾਬੀ ਮੇਰੀ ਗੱਲ ਸੁਣ, ਤੂੰ ਪੈਂਦਿਆਂ ਮੈਨੂੰ ਉੱਤਰ ਨਹੀਂ ਦਿੱਤਾ।
ਹਾਂ।
ਮੈਨੂੰ ਦੱਸ ਕਿ ਉਹ ਤੇਲ ਤੋਂ ਬਿਨਾਂ ਚੱਲਦਾ?
ਆਹ ਤੇਲ ਤੋਂ ਬਿਨਾਂ ਚੱਲਦਾ? ਅਸੀਂ ਜਿੰਨੀ ਵਾਰੀ ਗਏ ਤੇ ਬਿਨਾਂ ਤੇਲ ਤੋਂ ਹੀ ਗਏ ਆ। ਅੰਤਰ ਪੰਪ ਤੇ ਜਾ ਕੇ ਖਿਲਾਰੀਦਾ ਵਾ ਤੇ ਫਿਰ ਤੇਲ ਪਾ ਕੇ ਤੇ ਫਿਰ ਤੁਰੀਦਾ ਕਿਤੇ ਹੈ। ਤੇ ਜੇ ਮੈਂ ਕਹਿ ਹੀ ਦਿੱਤਾ, ਨਹੀਂ ਜੇ ਮੈਂ ਕਹਿ ਹੀ ਦਿੱਤਾ ਤੇ ਕੁਛ ਲਿਹਾਜ਼ ਹੁੰਦਾ, ਤੂੰ ਕਹਿ ਦਿੰਦਾ ਪਿਆਰ ਨਾਲ ਵੀ ਆਹੋ ਭਾਬੀ ਪਾਇਆ ਵਾ ਤੇਲ।
ਤੇ ਭਾਬੀ ਪੰਪ ਤੋਂ ਤੇਲ ਤੇ ਪਾਉਣਾ ਹੀ ਪੈਂਦਾ ਵਾ। ਕੀ ਕਹਿ ਦਿੰਦਾ? ਤੇ ਮੈਂ ਕਿਹਾ ਨਹੀਂ ਭਾਬੀ ਪਾਇਆ ਵਾ, ਤੇ ਤੂੰ ਤੇ ਭਾਬੀ ਜਾਣ ਨਹੀਂ ਦਿੰਦੀ ਕਿਤੇ।
ਕਿਹਾ ਵਾ ਤੂੰ। ਆਹੋ ਜਾਣ ਨੀ ਦਿੰਦੀ। ਤੁਸੀਂ ਹੁਣ ਚੰਗੇ ਰਹਿ ਗਏ ਜੇ, ਹੁਣ ਤੇ ਭਰਾ ਭਰਜਾਈ ਮਾੜੇ ਹੋ ਗਏ ਆ। ਗੱਲ ਕਾਦੀ ਆ, ਅਸੀਂ ਤੇ ਬਹੁਤ ਮਾੜੇ ਆ।
ਭਾਬੀ ਚੱਲ ਮੇਰੀ ਗੱਲ ਸੁਣ, ਮੈਂ ਮਾੜਾ ਨਹੀਂ ਗਾ ਕਹਿੰਦਾ, ਠੀਕ ਆ?
ਹਾਂ
ਤੁਹਾਨੂੰ ਮੈਂ ਅਜੇ ਵੀ ਮਾਂ ਪਿਓ ਦਾ ਦਰਜਾ ਦਿੰਨਾ ਵਾ, ਪਰ ਠੀਕ ਆ ਤੁਸੀਂ ਮਾਂ ਪਿਓ ਤੁਸੀਂ ਮਾਂ ਪਿਓ ਨਹੀਂ ਬਣ ਕੇ ਵਿਖਾਇਆ ਮੈਨੂੰ, ਠੀਕ ਆ ਨਾ?
ਉਹ ਰਹਿਣ ਦੇ, ਰਹਿਣ ਦੇ, ਆ ਰਹਿਣ ਦੇ, ਤੂੰ ਮਾਂ ਪਿਓ ਦਾ ਦਰਜਾ ਦਿੰਨਾ ਵਾ। ਆ ਮਾਂ ਪਿਓ ਹੁੰਦੇ ਨਾ ਤੇ ਐਦਾਂ ਨਾ ਹੁੰਦਾ, ਠੀਕ ਵਾ ਨਾ? ਮਾਂ ਪਿਓ ਨੇ ਉਹਨੂੰ ਬਣਾਇਆ ਕਿਸੇ ਨੇ।
ਉਹ ਠੀਕ ਹੀ ਜਦੋਂ ਮੈਂ ਘਰੋਂ ਚੁੱਪ ਕਰਕੇ ਹਵੇਲੀ ਚਲ ਗਿਆ ਸੀ, ਉਦੋਂ ਦਿਨ ਚੰਗੇ ਸੀ ਹਨਾ।
ਤੈਨੂੰ ਅਸੀਂ ਉਦਣ ਵੀ ਨਹੀਂ ਕੱਢਿਆ, ਆਪੇ ਆਪਣੀ ਮਰਜ਼ੀ ਨਾਲ ਗਿਆ ਸੀਗਾ।
ਓਏ ਚੱਲ ਚੱਲ, ਮੂੰਹ ਨਾ
ਨਾ
ਹਾਂ
ਲਾਇਆ ਕਰ ਇਹਨੂੰ।
ਭਾਬੀ
ਉਹ ਤੇ ਗੱਲ ਵਾ।
ਲੱਗ ਗਿਆ ਪਤਾ ਇਹਨਾਂ ਦਾ ਮੈਨੂੰ।
ਵੇਲੋ ਸ਼ਹਿਦ ਉਗਲਦਾ ਹਰ ਵੇਲੇ, ਵੇਖਿਆ ਸ਼ਹਿਦ ਉਗਲਣ ਡਿਆ।
ਵੇਖਿਆ, ਆ ਵੇਖਿਆ, ਆ ਵੇਖਿਆ ਹੈ। ਹੁਣ ਵੀ ਕਹਿਣਾ ਵਾ ਕਿ ਦਲਜੀਤ ਬੜੀ ਚੰਗੀ ਆ।
ਮੈਂ ਕਦੋਂ ਕਿਹਾ ਮੈਂ ਚੰਗੀ ਆ?
ਨਾ ਤੇਰੀ ਤੇ ਏਡੀ ਲੰਮੀ ਜ਼ਬਾਨ ਵਾ, ਕਿਤੇ ਅੰਦਰ ਹੀ ਨਹੀਂ ਪੈਂਦੀ ਹੁਣ ਹੈ।
ਤੁਹਾਨੂੰ ਵੇਖ ਕੇ ਹੀ ਹੋ ਗਈ, ਹੁਣ ਨਹੀਂ ਪੈਂਦੀ, ਹੁਣ ਪੈਣੀ ਵੀ ਨਹੀਂ ਆ।
ਆ ਜਿਹੜਾ ਨਰਕ ਵਾ ਨਾ, ਇਹ ਤੋਂ ਮਹਾ ਛੁਟਕਾਰਾ ਕੀਤਾ ਸੀ ਮੈਂ।
ਉਹ ਦਲਜੀਤ ਤੂੰ ਚੱਲ ਅੰਦਰ ਚੱਲ।
ਨਾ ਕੱਲ ਨੂੰ ਅੰਦਰ ਵਾੜਦਾ
ਮੈਂ ਕਿਉਂ ਅੰਦਰ ਜਾਵਾਂ?
ਉਹ ਨਹੀਂ ਤੂੰ ਚੱਲ,
ਇਹਨੂੰ, ਰਹਿਣ ਦੇ ਇਹਨੂੰ ਬਾਹਰ।
ਇਹ ਕਹਿੰਦੇ ਮੈਂ ਕੁਛ ਕਿਹਾ
ਹੁਣ ਮੈਨੂੰ ਲੱਗਾ ਹੀ ਪਤਾ,
ਨਹੀਂ ਤੂੰ ਚੱਲ ਕੋਈ ਨਹੀਂ।
ਨਹੀਂ ਆ, ਮੈਨੂੰ ਨਹੀਂ ਪਤਾ ਕੁਛ ਕਹਿੰਦੇ ਨਹੀਂ ਆ।
ਜਿਹੜਾ ਜ਼ਿਆਦਾ ਬੋਲਦਾ ਨਾ ਅੰਦਰੋਂ ਬੰਦਾ ਹੁੰਦਾ ਸੱਚਾ, ਜਿਹੜਾ ਮਿੱਠਾ ਬੋਲਦੇ ਨਾ ਅੰਦਰ ਅੰਦਰ ਸਰੀਰ ਚੱਲਦਾ ਹੀ ਆ।
ਹਾਂ ਵੇਖਿਆ, ਤੁਹਾਨੂੰ ਮੈਂ ਕਹਿੰਦੀ ਸੀ ਨਾ ਕਿ ਆਹ ਦਲਜੀਤ ਕੁਛ ਕਰਦੀ, ਤੁਸੀਂ ਨਹੀਂ ਮੰਨਦੇ। ਅੱਜ ਵੇਖ ਲਿਆ ਅੱਖੀ, ਤੁਹਾਡਾ ਲਿਹਾਜ਼ ਨੀ ਲਿਆ ਕਿ ਮੇਰਾ ਜੇਠ ਲਾਗੇ ਖਲੋਤਾ ਵਾ ਤੇ ਥੋੜੀ ਬਹੁਤੀ ਸ਼ਰਮ ਕਰ ਲਾਂ, ਮੈਂ ਨਾ ਬੋਲਾਂ ਹੈ। ਤੁਹਾਡੇ ਸਾਹਮਣੇ ਬੋਲੀ ਗਈ ਆ।
ਤੁਸੀਂ ਤੇ ਬੜਾ ਲਿਹਾਜ਼ ਲੈ ਲਿਆ ਨਾ ਗੁਸ਼ਰਨ ਦਾ ਵੀ ਉਹ ਨਿੱਕਾ ਆ ਤੇ ਮੈਂ ਬੋਲਣਾ ਨਹੀਂ ਹੈਗਾ।
ਆ ਵੇਖ, ਬੜੀਆਂ ਲੈ ਲੈ ਆਉਂਦੀ, ਬੜੀਆਂ ਲੈ ਲੈ ਆਉਂਦੀ, ਵੇਖ ਲਓ ਲੜਾਈਆਂ ਲੈਣ।
ਦਲਜੀਤ ਤੂੰ ਚੱਲ ਅੰਦਰ,
ਚੱਲ ਚੱਲ ਤੂੰ ਯਾਰ, ਜਾ
ਹਾਂ ਨਹੀਂ
ਮੈਂ
ਤੂੰ।
ਨਹੀਂ ਹੋ ਗਈ।
ਆਹ ਕਪੱਤ ਏਦਾਂ ਨੀ ਰੱਖਣਾ ਸੀ, ਅਸੀਂ ਤੇ ਨਿਬੇੜਨਾ ਵਾ ਬਸ।
ਕੋਈ ਨਹੀਂ ਨਿਬੜੂਗਾ, ਕੋਈ ਨਹੀਂ ਨਿਬੜ ਜੂਗਾ,
ਤੁਸੀਂ ਨਿਬੜ ਦੋਗੇ ਤੇ
ਆਹੋ ਨਾ
ਮੈਂ ਕਰ ਦੂੰਗਾ ਕੰਮ।
ਨਿਬੜੂਗਾ, ਤੁਸੀਂ ਤੇ ਨਿਬੜਨ ਹੀ ਨਹੀਂ ਦੇਣਾ।
ਏਦਾਂ ਸਿੱਧੇ ਜਿਹੇ ਹੋਇਆ ਨੀ ਨਿਬੜਨਾ।
ਮੇਰੇ ਦਿਮਾਗ 'ਚ ਆ ਗਈ ਗੱਲ ਹੁਣ ਸਾਰੀ।
ਆ ਦਿਮਾਗ 'ਚ ਆ ਗਈ ਆ,
ਆਹੋ
ਉਹ ਚੱਲ ਦਲਜੀਤ
ਜਦੋਂ ਮੈਂ ਭੌਂਕਦੀ ਉਹ ਤੇ ਆ ਹੁਣ ਆਇਆ ਮੈਨੂੰ ਘਰ ਸਿਰ ਤੇ ਚੜਾ ਕੇ, ਇਹਨਾਂ ਤੇ ਪਾਇਆ ਗੰਦ।
ਚੱਲ ਮੈਨੂੰ ਟਾਈਮ ਲਗਾਉਣਾ ਤੁਹਾਡੇ ਦਿਮਾਗ 'ਚ।
ਵੇਖ ਵੇਖ ਕਿੱਦਾਂ ਬੋਲਦੀ ਆ ਹੈ। ਤੁਸੀਂ ਨਹੀਂ ਮੇਰੀ ਮੰਨਦੇ ਹੁੰਦੇ, ਤੁਹਾਨੂੰ ਮੈਂ ਬਥੇਰਾ ਰੌਲਾ ਪਾਉਂਦੀ, ਗੁਰਜਿੰਦਰ ਇਹ ਨਹੀਂ ਚੰਗੇ, ਇਹ ਨਹੀਂ ਚੰਗੇ, ਪਰ ਤੁਸੀਂ ਆਂਦੇ ਵੀ ਨਾ ਉਹਨਾਂ ਵਰਗਾ ਤਾਂ ਕੋਈ ਹੈ ਹੀ ਨਹੀਂ।
ਇਹ ਬਹੁਤ ਬੁਰੇ ਨੇ।
ਚੱਲ ਜਾ ਕੇ ਚਾਹ ਬਣਾ ਮੇਰਾ ਕਿਸੇ।
ਚਾਹ ਬਣਾ ਘੁੱਟ। ਹਾਂ।
ਤੂੰ ਆ ਜਾ। ਮੈਂ ਤੈਨੂੰ ਜਦੋਂ ਕਹਿ ਕੇ ਗਿਆ ਸੀ ਵੀ ਨੀਗਾ ਬੋਲਣਾ, ਉਹ ਫੇਰ ਵੀ ਸ਼ਦੈਣੇ ਵੱਡੇ ਆ, ਠੀਕ ਵਾ?
ਵੱਡੇ ਮੈਂ ਕਦੋਂ ਕਿਹਾ ਕੁਛ ਨਹੀਂ ਵੱਡੇ? ਉਹ ਤੁਹਾਡੀ ਕਿੰਨੀ ਕੁ ਇੱਜ਼ਤ ਕਰਨ ਡਈ ਤੁਹਾਡੀ ਭਾਬੀ।
ਉਹ ਚੱਲ ਕੋਈ ਗੱਲ ਨਹੀਂ, ਮੈਂ ਨਿੱਕਾ ਵਾਂ, ਕੋਈ ਗੱਲ ਨੀ ਗੀ।
ਤੁਹਾਨੂੰ ਤਾਂ ਝੂਠੇ ਪਾਈ ਜਾਣ ਡੇ ਹਰ ਗੱਲ ਤੇ।
ਉਹ ਕੋਈ ਗੱਲ ਨਹੀਂ, ਮੈਨੂੰ ਪਾਉਂਦੇ ਸੀ ਨਾ।
ਮੇਰੇ ਕੋਲ ਨੀ ਹੁਣ ਚੁੱਪ ਰਿਹਾ ਜਾਂਦਾ, ਬਥੇਰੀਆਂ ਸੁਣੀਆਂ ਮੈਂ।
ਉਹ ਮੇਰੀ ਗੱਲ ਸੁਣ, ਐਵੇਂ ਨਹੀਂ ਕਹੀਦਾ, ਠੀਕ ਆ? ਫਿਰ ਵੀ ਉਮਰੋਂ ਸਾਡੇ ਨਾਲੋਂ ਵੱਡੇ ਆ।
ਮੈਂ ਕਦੋਂ ਕਿਹਾ ਨਹੀਂ ਵੱਡੇ?
ਹਾਂ
ਇੱਜ਼ਤ ਆਪ ਕਰਾਉਣੀ ਆਪਣੇ ਹੱਥ 'ਚ ਹੁੰਦੀ ਆ।
ਉਹ ਚੱਲ ਕੋਈ ਗੱਲ ਨਹੀਂ, ਅੱਜ ਜੇ ਟਾਈਮ ਮਾੜਾ ਵਾ ਨਾ ਤੇ ਚੰਗਾ ਵੀ ਆਊਗਾ, ਠੀਕ ਆ? ਐਵੇਂ ਨਾ ਤੇ ਇਦਾਂ ਕਰਿਆ ਕਰ।
ਚਲੋ ਉਹ ਤਾਂ ਸਾਰਿਆਂ ਤੇ ਆਉਣਾ ਹੀ ਆ। ਮੈਂ ਤਾਂ ਕਹਿੰਦੀ ਇੱਥੋਂ ਨਿਕਲੀਏ ਛੇਤੀ ਛੇਤੀ।
ਉਹ ਨਿਕਲ ਕਿੱਥੇ ਜਾਣਾ ਹੁਣ ਮਿੰਟ ਚੋਂ ਦੀ, ਨਿਕਲਣ ਨੂੰ ਕੋ ਪੱਲੇ ਚਾਹੀਦਾ ਵਾ, ਠੀਕ ਆ।
ਤੇ ਪੱਲੇ ਕਰਾਂਗੇ ਤੇ ਨਿਕਲਾਂਗੇ ਹੀ।
ਉਹ ਚੱਲ ਕੋਈ ਨਹੀਂ, ਹੌਸਲਾ ਰੱਖ ਥੋੜਾ ਜਿਹਾ, ਹੋ ਜਾਣਗੇ ਸਾਰੇ ਕੰਮ, ਐਵੇਂ ਨਹੀਂ ਤਾਂ ਕਰੀਦਾ।
ਫੇਰ ਸਾਡਾ ਕਸੂਰ ਕੱਢ ਦਿੰਦੇ, ਇਹ ਬੋਲਦੇ ਇਹ ਬੋਲਦੇ। ਹਜੇ ਤਾਂ ਆਪਾਂ ਮੋਟਰਸਾਈਕਲ ਤੋਂ ਉਤਰੇ ਵੀ ਨਹੀਂ ਜਦੋਂ ਆਣ ਕੇ ਖਲੋ ਗਏ ਸਾਹਮਣੇ।
ਉਹ ਯਾਰ ਕੋਈ ਗੱਲ ਨਹੀਂ ਦਲਜੀਤ, ਥੋੜਾ ਦਿਨ ਕੱਢ ਔਖਾ ਸੌਖਾ, ਕੋਈ ਨਾ, ਰੱਬ ਨੇ ਚਾਹਿਆ ਨਾ ਤੇ ਕਿਸੇ ਚੰਗੇ ਮੁਕਾਮ ਤੇ ਚੱਲ ਜਾਣਾ ਵਾ, ਠੀਕ ਆ।
ਹੁਣ ਤੁਹਾਡੇ ਸਾਹਮਣੇ ਆਪਾਂ ਤੇ ਲੜਾਈ ਸ਼ੁਰੂ ਨਹੀਂ ਕੀਤੀ।
ਉਹ ਯਾਰ ਮੈਨੂੰ ਪਤਾ ਵਾ ਦਲਜੀਤ ਸਾਰਾ ਜੋ ਤੁਹਾਡੇ ਘਰ ਚੱਲਣ ਡਿਆ ਵਾ। ਹੁਣ ਹੌਸਲਾ ਰੱਖ ਤੇ ਤੰਗੀ ਨਾਲ ਦਿਨ ਕੱਢ ਲੈ ਜਿਹੜੇ ਹੈਗੇ ਆ।
ਚਲੋ ਉਹ ਤੇ ਮੈਂ ਤੇ ਕੱਢ ਹੀ ਲੈਣੇ, ਮੈਂ ਅੱਗੇ ਵੀ ਤਾਂ ਕੱਢੇ ਹੀ ਆ, ਹੁਣ ਮੈਨੂੰ ਕੱਢਦੇ ਕਿਹੜਾ ਕੋਈ।
ਕੋਈ ਗੱਲ ਨਹੀਂ ਆ, ਪਰਮਾਤਮਾ ਨੇ ਚਾਹਿਆ ਨਾ ਤੇ ਚੰਗਾ ਟਾਈਮ ਹਟ ਕੇ ਆ ਜਾਣਾ ਵਾ।
ਚਲ ਕੋਈ ਨਾ।
ਫਿਕਰ ਨਾ ਕਰ ਤੂੰ, ਹੋ ਸਕਦਾ ਮੇਰਾ ਕੰਮ ਵਧੀਆ ਹੋ ਜੇ ਜਿਹਨੂੰ ਮੈਂ ਹੱਥ ਪਾਇਆ ਵਾ, ਠੀਕ ਆ।
ਹਾਂ ਚਲੋ ਵਧੀਆ ਹੋ ਜੇ, ਚੰਗਾ ਵਾ।
ਆਹ ਤੇ ਬਸ ਤੂੰ ਚੁੱਪ ਕਰ ਜਾ, ਤੇਰੇ ਮੂੰਹੋਂ ਨਹੀਂ ਗਲਤ ਕੁਛ ਨਿਕਲਣਾ ਚਾਹੀਦਾ, ਸੁਣੀ ਗੱਲ?
ਚਲ ਮੈਂ ਨਹੀਂ ਬੋਲਦੀ। ਠੀਕ ਆ।
ਸਾਰੇ ਫੱਟ ਭਰ ਜਾਂਦੇ, ਜ਼ਬਾਨ ਦੇ ਨਹੀਂ ਭਰਦੇ, ਸੁਣੀ ਗੱਲ?
ਠੀਕ ਆ, ਠੀਕ, ਨਹੀਂ ਬੋਲਦੀ।
ਹਾਂ।